ਕਿ ਆਪਣੇ ਬੱਚਿਆਂ ਨੂੰ ਇੱਕ ਚੱਟਣੀ ਖਾਣ ਦੀ ਆਦਤ ਪਾ ਦਿਓ ਤਾਂ ਕਿ ਉਹ ਬਾਹਰ ਜਾ ਕੇ ਸੋਸ ਨਾ ਖਾਣ, ਸੋਸ ਨਾ ਖਾਣ, ਚਿੱਲੀ ਸੋਸ ਨਾ ਖਾਣ, ਤੁਸੀਂ ਘਰੇ ਹੀ ਖਵਾਓ।
ਹੂੰ ਹੂੰ
ਘਰੇ ਜਿਹੜੀ ਚਿੱਲੀ ਹੈ ਉਹ ਕਮਾਲ ਹੈ। ਕਾਲੀ ਮਿਰਚ ਪਾਓ, ਉਹਦੇ ਵਿੱਚ ਹਰੀ ਮਿਰਚ ਪਾਓ, ਉਹਦੇ ਵਿੱਚ ਸਵਾਦ ਮੁਤਾਬਕ ਲਾਲ ਮਿਰਚ ਵੀ ਪਾਓ, ਕਿਉਂਕਿ ਲਾਲ ਮਿਰਚ ਜਿਹੜੀ ਹੈ ਇਹ ਤੁਹਾਨੂੰ ਹਾਰਟ ਲਈ ਬਹੁਤ ਵਧੀਆ, ਦਿਲ ਵਾਸਤੇ ਬਹੁਤ ਵਧੀਆ, ਦਿਲ ਦੀਆਂ ਬਿਮਾਰੀਆਂ ਵਾਸਤੇ ਲਾਲ ਮਿਰਚ ਦੇ ਬਹੁਤ ਫਾਇਦੇ ਆ।
ਹੂੰ ਹੂੰ ਹੂੰ
ਕਿ ਜਿਹੜੇ ਕੈਂਸਰ ਦੇ ਮਰੀਜ਼ ਆ, ਅਗਰ ਉਹ ਲਾਲ ਮਿਰਚ ਦੱਬ ਕੇ ਖਾਣੀ ਸ਼ੁਰੂ ਕਰ ਦੇਣ ਤਾਂ ਉਹਨਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲਦੀ ਆ। ਤਾਂ ਇਹ ਇੱਕ ਇਹ ਸਾਇੰਟੀਫਿਕ ਸੀਗਾ, ਇਹ ਐ ਨਹੀਂ ਸੀ ਉਹੀ ਬੋਲਤਾ ਗੋਇਲ ਸਾਹਿਬ ਨੇ ਚੱਕ ਕੇ ਕਿਤੋਂ, ਐ ਨਹੀਂ। ਤੁਸੀਂ ਇਹਦੇ ਵਿੱਚ ਫਿਰ ਚੱਟਣੀ ਜਿਹੜੀ ਬਣਾਉਣੀ ਆ, ਮਿਰਚਾਂ ਤਿੰਨੇ ਤਰ੍ਹਾਂ ਦੀਆਂ ਪਾਓ, ਫਿਰ ਉਹਦੇ ਵਿੱਚ ਧਨੀਆ ਪਾਓ, ਉਹਦੇ ਵਿੱਚ ਪੁਦੀਨਾ ਪਾਓ, ਉਹਦੇ ਵਿੱਚ ਪਿਆਜ਼ ਪਾਓ, ਉਹਦੇ ਵਿੱਚ ਲਸਣ ਜ਼ਰੂਰ ਪਾਓ, ਉਹਦੇ ਵਿੱਚ ਅਦਰਕ ਜ਼ਰੂਰ ਪਾਓ, ਉਹਦੇ ਵਿੱਚ ਕੱਚੀ ਹਲਦੀ ਜ਼ਰੂਰ ਪਾਓ।
ਹੂੰ ਹੂੰ
ਉਹਨੂੰ ਤੁਸੀਂ ਜਦੋਂ ਬਣਾਓਗੇ ਨਾ, ਬਾਕੀ ਨਮਕ, ਨਿੰਬੂ ਉਹ ਆਪਣੀ ਮਰਜ਼ੀ ਨਾਲ ਪਾਓ। ਚੱਟਣੀ ਜਿਹੜੀ ਆ ਇਹ ਸਾਡੀ ਪਾਚਨ ਕਿਰਿਆ ਨੂੰ ਠੀਕ ਕਰਦੀ ਆ। ਜਿਨ੍ਹਾਂ ਦੀ ਪਾਚਨ ਕਿਰਿਆ ਠੀਕ ਆ, ਜਿਹਦੀ ਗੱਟ ਹੈਲਥ ਠੀਕ ਆ, ਜਿਹਦਾ ਗੱਟ ਅੰਦਰੋਂ ਬਿਲਕੁਲ ਸਟਰੋਂਗ ਹੈ, ਉਹ ਕਿਤੇ ਬਾਹਰ ਹੀ ਨਹੀਂ ਖਾ ਸਕਦਾ।
ਹੂੰ
ਅੱਜ ਕੱਲ੍ਹ ਜਣਾ ਖਣਾ ਕਹੀ ਜਾਂਦਾ ਫੈਟੀ ਲੀਵਰ ਹੋ ਗਿਆ, ਫੈਟੀ ਲੀਵਰ ਹੋ ਗਿਆ। ਪਹਿਲਾਂ ਤਾਂ ਸ਼ਰਾਬ ਪੀਣ ਵਾਲਿਆਂ ਨੂੰ ਹੁੰਦਾ ਸੀ, ਹੁਣ ਤਾਂ ਜਿਨ੍ਹਾਂ ਨੇ ਕਦੇ ਸ਼ਰਾਬ ਦਾ ਮੂੰਹ ਨਹੀਂ ਦੇਖਿਆ ਉਹਨਾਂ ਨੂੰ ਵੀ ਹੋ ਰਿਹਾ।
ਹੂੰ
ਮਤਲਬ ਹੁਣ ਕਿਉਂ ਹੋ ਰਿਹਾ? ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਇਹਨੂੰ ਜ਼ਿਕਰ ਕਰਨ ਦਾ ਬਾਰ-ਬਾਰ ਲੋੜ ਨਹੀਂ ਹੈਗੀ ਕਿ ਅਸੀਂ ਖਾ ਕੀ ਰਹੇ ਹਾਂ।
ਹੂੰ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਅਸੀਂ ਰੋਟੀ ਨਾਲ ਜਾਂ ਕੋਈ ਅਸੀਂ ਬਾਹਰ ਵੀ ਫੂਡ ਖਾਂਦੇ ਤਾਂ ਅਸੀਂ ਚੱਟਣੀ ਜ਼ਰੂਰ ਖਾਂਦੇ ਹਾਂ, ਸਵਾਦ ਵੀ ਬਹੁਤ ਲੱਗਦੀ ਹੈ, ਪਰ ਅੱਜ ਅਸੀਂ ਦੱਸਾਂਗੇ ਉਹਦੇ ਫਾਇਦੇ ਕੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ subhash goyal. ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ।
ਜੀ, ਤੁਹਾਡਾ ਵੀ ਜਸ ਸਵਾਗਤ ਹੈ, ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਮੈਂ ਇੰਟਰੋਡਕਸ਼ਨ ਹੀ ਦਿੱਤੀ ਸੀ, ਮੇਰੇ ਮੂੰਹ 'ਚ ਪਾਣੀ ਆ ਗਿਆ ਚੱਟਣੀ ਦਾ ਨਾਮ ਸੁਣ ਕੇ। ਤੇ ਚੱਟਣੀ ਸਵਾਦ ਤਾਂ ਬਹੁਤ ਲੱਗਦੀ ਆ, ਸਾਨੂੰ ਤਾਂ ਐਂ ਲੱਗਦਾ ਵੀ ਸਵਾਦ ਵਧਾਉਣ ਦੇ ਲਈ ਹੈ ਮੇਰੇ ਵਰਗਿਆਂ ਨੂੰ, ਪਰ ਤੁਸੀਂ ਦੱਸਿਆ ਇਹਦੇ ਗੁਣ ਬਹੁਤ ਨੇ।
ਅਸਲ 'ਚ ਨਾ ਸਾਡੇ ਬਜ਼ੁਰਗਾਂ ਨੇ ਜੋ ਵੀ ਸਾਨੂੰ ਦੇ ਕੇ ਗਏ ਨੇ ਵਿਰਾਸਤ ਦੇ ਵਿੱਚ, ਜਿਹੜੀ ਸਾਡੀ ਪੀੜ੍ਹੀ ਆ, ਅਸੀਂ ਜਿਹੜੇ ਜੰਮੇ ਆ 60 65 ਸੰਨ ਦੇ ਵਿੱਚ ਕੋਈ ਜੰਮਿਆ, ਕੋਈ 67 'ਚ ਜੰਮਿਆ, ਕੋਈ 63 'ਚ ਜੰਮਿਆ, ਇਹ ਜਿਹੜੀ ਪੀੜ੍ਹੀ ਆ ਨਾ, ਇਹਨਾਂ ਨੇ ਬਹੁਤ ਕੰਮ ਖਰਾਬ ਕੀਤਾ।
ਹੂੰ ਹੂੰ।
ਸ਼ਾਇਦ ਇਹਨਾਂ 'ਚ ਮੈਂ ਵੀ ਸੀਗਾ।
ਉਹ ਕਿੱਦਾਂ?
ਜਦੋਂ ਮੈਨੂੰ ਅਕਲ ਆ ਗਈ ਤਾਂ ਮੈਂ ਆਪਣੇ ਆਪ ਨੂੰ ਇਸ ਪਾਸੇ ਪਾ ਲਿਆ ਕਿ ਮੈਂ ਲੋਕਾਂ ਦੀ ਸਿਹਤ ਨੂੰ ਕਿਵੇਂ ਚੰਗਾ ਬਣਾ ਸਕਦਾ।
ਹੂੰ
ਉਹ ਕਿੱਦਾਂ ਜਸਟ ਤੁਸੀਂ ਜਿਵੇਂ ਪੁੱਛਿਆ, ਜਿਹੜੀ ਸਾਡੀ ਪੀੜ੍ਹੀ ਸੀ ਨਾ, ਸਾਨੂੰ ਜਿਹੜੇ ਸਾਡੇ ਫਾਦਰ, ਸਾਡੇ ਗ੍ਰੈਂਡਫਾਦਰ ਜੋ ਸਾਨੂੰ ਵਿਰਾਸਤ ਵਿੱਚ ਦੇ ਕੇ ਗਏ ਸੀ, ਬਿਲਕੁਲ ਸਾਫ਼ ਪਾਣੀ ਦੇ ਕੇ ਗਏ ਸੀ, ਬਿਲਕੁਲ ਸਵਸਥ ਜਿਹੜਾ ਸੀਗਾ ਜੀਵਨ ਦੇ ਕੇ ਗਏ ਸੀ।
ਹੂੰ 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 ਹੂੰ
ਟੋਇਲਟ ਉਦੋਂ ਤੱਕ ਅਸੀਂ ਖੇਤਾਂ 'ਚ ਜਾਂਦੇ ਸੀ, ਘਰੇ ਖਾਂਦੇ ਸੀ, ਖੇਤਾਂ 'ਚ ਜਾਂਦੇ ਸੀ। ਹੁਣ ਮਤਲਬ ਖਾਂਦੇ ਬਾਹਰ ਆ ਅਤੇ ਘਰੇ ਆ ਕੇ ਹੱਗ ਦਿੰਦੇ ਆ ਲੋਕੀ।
ਹੂੰ ਹੂੰ
ਅਸੀਂ ਉਹ ਪੀੜ੍ਹੀ ਬਣਾਤੀ, ਮਤਲਬ ਕਿ ਲੋਕਾਂ ਦਾ ਨੁਕਸਾਨ ਕਰਨ ਵਾਲੀ ਜਿਹੜੀ ਪੀੜ੍ਹੀ ਆ ਉਹ ਇਹੀ ਆ ਜਿਹੜੇ 62, 65, 63 ਚ ਜੰਮੇ ਹੋਏ ਨੇ, ਇਹਨਾਂ ਨੇ ਖਰਾਬ ਕੀਤਾ ਕੰਮ।
ਹੂੰ
ਤੇ ਉਹਨਾਂ 'ਚ ਅਸੀਂ ਵੀ ਆ, ਮੈਂ ਵੀ ਆ, ਲੇਕਿਨ ਮੈਂ ਟਾਈਮ ਰਹਿੰਦੇ ਸੰਭਲ ਗਿਆ।
ਹੂੰ
ਮੈਂ 20 ਸਾਲ ਤੋਂ 30 ਸਾਲ ਤੋਂ ਤੁਹਾਡੀ ਸੇਵਾ 'ਚ ਲੱਗਿਆ ਹੋਇਆ ਕਿ ਕੁਛ ਆਯੁਰਵੈਦ 'ਚ ਤੁਹਾਨੂੰ ਦੇ ਦਈਏ। ਤਾਂ ਅੱਜ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਚਟਣੀ ਦੀ, ਕਿਉਂਕਿ ਮੈਂ ਭਟਕ ਜਾਂਦਾ ਕਈ ਵਾਰੀ, ਕਿਉਂਕਿ ਜਦੋਂ ਇਹੋ ਜਿਹੀ ਕੋਈ ਗੱਲ ਆਉਂਦੀ ਆ ਨਾ ਤਾਂ ਮੈਨੂੰ ਲੱਗਦਾ ਕਿ ਅਸੀਂ ਜ਼ਿੰਮੇਦਾਰ ਆ ਕਿ ਅਸੀਂ ਆਪਣੀ ਪੀੜ੍ਹੀ ਨੂੰ ਜਿਹੜੀ ਅਸੀਂ 90 ਤੱਕ ਫਿਰ ਵੀ ਸੰਭਾਲੀ ਹੋਈ ਸੀ, 65 'ਚ ਜੰਮ ਕੇ ਅਸੀਂ 90 ਤੱਕ ਸਾਂਭਿਆ ਹੋਇਆ ਸੀ, ਪਰ ਉਸ ਤੋਂ ਬਾਅਦ ਮੋਬਾਈਲ ਛੱਡਤਾ, ਫਿਰ ਅਸੀਂ ਉਹਦੇ ਵਿੱਚ ਲੈਪਟਾਪ ਛੱਡਤਾ, ਫਿਰ ਅਸੀਂ ਉਹਦੇ ਵਿੱਚ ਕੁਛ ਇੱਦਾਂ ਦੀਆਂ ਚੀਜ਼ਾਂ ਛੱਡ ਦਿੱਤੀਆਂ ਕਿ ਸਾਡੇ ਬੱਚੇ ਜੰਮਣ ਤੋਂ ਪਹਿਲਾਂ ਹੀ ਜਵਾਨ ਹੋ ਗਏ।
ਹੂੰ ਹੂੰ ਹੂੰ
ਬਹੁਤ ਵੱਡੀ ਗੱਲ ਹੈ।
ਹੂੰ
ਅਤੇ ਉਸ ਕਰਕੇ ਅਸੀਂ ਸਿਹਤਾਂ ਨੂੰ ਗਵਾ ਲਿਆ। ਸਾਡੇ ਬੱਚੇ ਅੱਜ ਬੈਠੇ ਹੀ ਔਡਰ ਕਰ ਦਿੰਦੇ ਨੇ, ਐ ਨਹੀਂ ਪਤਾ ਹੁੰਦਾ ਬੱਚੇ ਨੇ ਕਦੋਂ ਔਡਰ ਕੀਤਾ, ਬਾਹਰ ਬੈਲ ਵੱਜ ਜਾਂਦੀ ਹੈ, ਇਹ ਪੀਜ਼ਾ ਹੈ ਜੀ ਤੁਹਾਡਾ, ਆਹ ਤੁਹਾਡਾ ਬਰਗਰ ਆਇਆ ਜੀ ਖਾਣ ਨੂੰ, ਆਹ ਬੱਚੇ ਨੇ ਜਰਾਬਾਂ ਮੰਗਾ ਲਈਆਂ, ਆਹ ਬੱਚੇ ਨੇ ਪੈਂਟ ਮੰਗਾ ਲਈ, ਆਹ ਬੱਚੇ ਨੇ ਫਲਾਣੀ ਚੀਜ਼ ਮੰਗਾ ਲਈ।
ਹੂੰ ਹੂੰ
ਮਤਲਬ ਘਰੇ ਹੀ ਹੋ ਰਿਹਾ ਸਾਰਾ ਕੁਛ। ਅੱਗੇ ਤਾਂ ਅਸੀਂ ਜਾਂਦੇ ਸੀ ਦੁਕਾਨ 'ਤੇ, 20 ਕੱਪੜੇ ਖੁਲਵਾਉਂਦੇ ਸੀ ਤਾਂ ਇੱਕ ਸਵੈਟਰ ਲੈਂਦੇ ਸੀ, ਹੁਣ ਤਾਂ ਘਰੇ ਮੋਬਾਈਲ 'ਤੇ ਆ ਰਿਹਾ ਹੈ ਨਾ।
ਹੂੰ ਘਰੇ ਆ ਜਾਂਦੇ।
ਤਾਂ ਇਹ ਚੀਜ਼ਾਂ ਜਿਹੜੀਆਂ ਨੇ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਅਸੀਂ ਜੰਮਣ ਤੋਂ ਪਹਿਲਾਂ ਹੀ ਜਵਾਨ ਕਰਤਾ। ਅਤੇ ਇਸ ਕਰਕੇ ਇਹ ਚਟਣੀ ਜਿਹੜੀ ਆ, ਹੁਣ ਮੈਂ ਇੱਕੋ ਹੀ ਰਿਕੁਐਸਟ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਇੱਕ ਚਟਣੀ ਖਾਣ ਦੀ ਆਦਤ ਪਾ ਦਿਓ ਤਾਂ ਕਿ ਉਹ ਬਾਹਰ ਜਾ ਕੇ ਸੋਸ ਨਾ ਖਾਣ, ਸੋਸ ਨਾ ਖਾਣ, ਚਿੱਲੀ ਸੋਸ ਨਾ ਖਾਣ, ਤੁਸੀਂ ਘਰੇ ਹੀ ਖਵਾਓ।
ਹੂੰ ਹੂੰ
ਘਰੇ ਜਿਹੜੀ ਚਿੱਲੀ ਆ ਉਹ ਕਮਾਲ ਹੈ। ਕਾਲੀ ਮਿਰਚ ਪਾਓ, ਉਹਦੇ ਵਿੱਚ ਹਰੀ ਮਿਰਚ ਪਾਓ, ਉਹਦੇ ਵਿੱਚ ਸਵਾਦ ਮੁਤਾਬਕ ਲਾਲ ਮਿਰਚ ਵੀ ਪਾਓ, ਕਿਉਂਕਿ ਲਾਲ ਮਿਰਚ ਜਿਹੜੀ ਹੈ ਇਹ ਤੁਹਾਨੂੰ ਹਾਰਟ ਲਈ ਬਹੁਤ ਵਧੀਆ, ਦਿਲ ਵਾਸਤੇ ਬਹੁਤ ਵਧੀਆ, ਦਿਲ ਦੀਆਂ ਬਿਮਾਰੀਆਂ ਵਾਸਤੇ ਲਾਲ ਮਿਰਚ ਦੇ ਬਹੁਤ ਫਾਇਦੇ ਆ।
ਲਾਲ। ਹੂੰ ਹੂੰ ਹੂੰ
ਪਿੱਛੇ ਜੇ ਮੈਂ ਇੱਕ ਪਾਇਆ ਸੀਗਾ ਵੀਡੀਓ ਕਿ ਜਿਹੜੇ ਕੈਂਸਰ ਦੇ ਮਰੀਜ਼ ਆ, ਅਗਰ ਉਹ ਲਾਲ ਮਿਰਚ ਦੱਬ ਕੇ ਖਾਣੀ ਸ਼ੁਰੂ ਕਰ ਦੇਣ ਤਾਂ ਉਹਨਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲਦੀ ਆ।
ਹੂੰ
ਤਾਂ ਇਹ ਇੱਕ ਇਹ ਸਾਇੰਟੀਫਿਕ ਸੀਗਾ, ਇਹ ਐ ਨਹੀਂ ਸੀ ਉਹੀ ਬੋਲਤਾ ਗੋਇਲ ਸਾਹਿਬ ਨੇ ਚੱਕ ਕੇ ਕਿਤੋਂ, ਐ ਨਹੀਂ।
ਹੂੰ
ਤੁਸੀਂ ਇਹਦੇ ਵਿੱਚ ਫਿਰ ਚਟਣੀ ਜਿਹੜੀ ਬਣਾਉਣੀ ਆ, ਮਿਰਚਾਂ ਤਿੰਨੇ ਤਰ੍ਹਾਂ ਦੀਆਂ ਪਾਓ, ਫਿਰ ਉਹਦੇ ਵਿੱਚ ਧਨੀਆ ਪਾਓ, ਉਹਦੇ ਵਿੱਚ ਪੁਦੀਨਾ ਪਾਓ, ਉਹਦੇ ਵਿੱਚ ਪਿਆਜ਼ ਪਾਓ, ਉਹਦੇ ਵਿੱਚ ਲਸਣ ਜ਼ਰੂਰ ਪਾਓ, ਉਹਦੇ ਵਿੱਚ ਅਦਰਕ ਜ਼ਰੂਰ ਪਾਓ, ਉਹਦੇ ਵਿੱਚ ਕੱਚੀ ਹਲਦੀ ਜ਼ਰੂਰ ਪਾਓ।
ਹੂੰ ਹੂੰ
ਉਹਨੂੰ ਤੁਸੀਂ ਜਦੋਂ ਬਣਾਓਗੇ ਨਾ, ਬਾਕੀ ਨਮਕ, ਨਿੰਬੂ ਉਹ ਆਪਣੀ ਮਰਜ਼ੀ ਨਾਲ ਪਾਓ। ਆਹ ਦੇਖੋ, ਮੈਨੂੰ ਗੱਲਾਂ ਕਰਦੇ ਕਰਦੇ ਨਾ ਮਤਲਬ ਮਸਤੀ ਚੜ੍ਹ ਜਾਂਦੀ ਹੈ, ਕਿਉਂਕਿ ਇਹ ਖਾਂਦੇ ਆ ਆਪਾਂ, ਇਹਦਾ ਟੇਸਟ ਮੂੰਹ 'ਚ ਬਣ ਜਾਂਦਾ।
ਟੇਸਟ ਆਉਂਦਾ।
ਅਸੀਂ ਤਾਂ ਆਪਦੇ ਜਿਹੜੇ ਘਰਾਂ ਦੇ ਵਿੱਚ ਬਣਨ ਵਾਲੇ ਪਹਿਲਾਂ ਹੁੰਦੇ ਸੀਗੇ, ਪੰਜੀਰੀਆਂ ਬਣਦੀਆਂ ਸੀ ਆਪਣੇ ਘਰਾਂ 'ਚ, ਉਹਦੀ ਖੁਸ਼ਬੂ ਹੁਣ ਤੱਕ ਲਪੇਟੀ ਫਿਰਦੇ ਆ ਨਾਲ।
ਹੂੰ
ਹੁਣ ਜਿੱਧਰ ਨੂੰ ਜਾਂਦੇ ਹਾਂ ਨਾਲ ਆ ਜਾਂਦੀ ਹੈ ਖੁਸ਼ਬੂ ਸਾਡੇ, ਮਤਲਬ ਉਹ ਬਣਦੀਆਂ ਸੀ, ਘਿਓ ਬਣਦਾ ਸੀ ਘਰ ਦੇ ਵਿੱਚ, ਜਦੋਂ ਦੁੱਧ ਮਤਲਬ ਮੱਖਣੀ ਚੋਂ ਘਿਓ ਕੱਢਦੀ ਸੀ ਸਾਡੀ ਮਾਂ, ਸਾਡੀ ਦਾਦੀ, ਤਾਂ ਉਹ ਘਿਓ ਦੀ ਖੁਸ਼ਬੂ ਗੁਆਂਢੀਆਂ ਦੇ ਘਰੇ ਜਾਂਦੀ ਸੀ ਵੀ ਇਹਨਾਂ ਦੇ ਘਰੇ ਅੱਜ ਘਿਓ ਕੱਢਿਆ।
ਹੂੰ ਹੂੰ
ਹੁਣ ਤੇ ਘਿਓ ਵਿਚਾਰਾ ਪਤਾ ਹੀ ਨਹੀਂ ਲੱਗਦਾ ਖਾ ਕੇ ਕੀ ਕੀ ਖਾ ਲਿਆ। ਤੇ ਮਤਲਬ ਕਹਿਣ ਦਾ ਵੀ ਹੁਣ ਜਿਹੜੀ ਚੱਟਣੀ ਆ, ਇਹ ਮੈਂ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸੀਆਂ ਨੇ, ਇਹ ਕਮਾਲ ਕਰਦੀਆਂ ਨੇ। ਅਦਰਕ, ਲਸਣ ਤੇ ਪਿਆਜ਼ ਤੇ ਹਲਦੀ, ਗੰਢ ਵਾਲੀ ਹਲਦੀ ਉਹ ਪਾਉਣੀ ਆ, ਚੁਟਕੀ ਵਾਲੀ ਹਲਦੀ ਨਹੀਂ, ਹਲਦੀ ਦੀਆਂ ਗੰਢਾਂ ਪਾਓ। ਤੁਸੀਂ ਚੱਟਣੀ ਦਾ ਸਵਾਦ ਨਹੀਂ ਫਿਰ ਦੇਖਣਾ, ਤੁਸੀਂ ਸਵਾਦ ਦੇਖਣਾ ਜ਼ਿੰਦਗੀ ਦਾ। ਚੱਟਣੀ ਦਾ ਸਵਾਦ ਤਾਂ ਆਪੇ ਆਊ, ਜਿਹੋ ਜਿਹੀ ਬਣਾ ਲਓਗੇ ਉਹੋ ਜਿਹਾ ਆਊ। ਔਰ ਚੱਟਣੀ ਜਦੋਂ ਤੁਸੀਂ ਖਾਣੀ ਹੈ, ਤੁਹਾਡਾ ਅੰਦਰੋਂ ਲਿਵਰ ਵੀ ਸਾਫ਼। ਚੱਟਣੀ ਜਿਹੜੀ ਆ, ਇਹ ਸਾਡੀ ਪਾਚਨ ਕਿਰਿਆ ਨੂੰ ਠੀਕ ਕਰਦੀ ਆ। ਜਿਨ੍ਹਾਂ ਦੀ ਪਾਚਨ ਕਿਰਿਆ ਠੀਕ ਆ, ਜਿਹਦੀ ਗੱਟ ਹੈਲਥ ਠੀਕ ਆ, ਜਿਹਦਾ ਗੱਟ ਅੰਦਰੋਂ ਬਿਲਕੁਲ ਸਟਰੋਂਗ ਹੈ, ਉਹ ਕਿਤੇ ਮਾਰ ਹੀ ਨਹੀਂ ਖਾ ਸਕਦਾ। ਅੱਜ ਕੱਲ੍ਹ ਜਣਾ ਖਣਾ ਕਹੀ ਜਾਂਦਾ ਫੈਟੀ ਲੀਵਰ ਹੋ ਗਿਆ, ਫੈਟੀ ਲੀਵਰ ਹੋ ਗਿਆ। ਪਹਿਲਾਂ ਤਾਂ ਸ਼ਰਾਬ ਪੀਣ ਵਾਲਿਆਂ ਨੂੰ ਹੁੰਦਾ ਸੀ, ਹੁਣ ਤਾਂ ਜਿਨ੍ਹਾਂ ਨੇ ਕਦੇ ਸ਼ਰਾਬ ਦਾ ਮੂੰਹ ਨਹੀਂ ਦੇਖਿਆ ਉਹਨਾਂ ਨੂੰ ਵੀ ਹੋ ਰਿਹਾ। ਮਤਲਬ ਹੁਣ ਕਿਉਂ ਹੋ ਰਿਹਾ? ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਇਹਨੂੰ ਜ਼ਿਕਰ ਕਰਨ ਦਾ ਬਾਰ-ਬਾਰ ਲੋੜ ਨਹੀਂ ਹੈਗੀ ਕਿ ਅਸੀਂ ਖਾ ਕੀ ਰਹੇ ਹਾਂ।
ਖਾਣ ਪੀਣ ਸਹੀ ਨਹੀਂ।
ਸਾਡੇ ਟਾਈਮ 'ਚ ਜਦੋਂ ਅਸੀਂ ਪਪੀਤਾ ਕੱਟਦੇ ਸੀ ਤਾਂ ਵਿੱਚ ਬੀਜਾਂ ਦਾ ਭਰਿਆ ਹੁੰਦਾ ਸੀ। ਹੁਣ ਵਾਲੇ ਪਪੀਤੇ 'ਚ ਬੀਜ ਹੀ ਨਹੀਂ ਲੱਭਦਾ।
ਲੱਭਦਾ ਹੀ ਨਹੀਂ।
ਤੇ ਬਿਨਾਂ ਬੀਜ ਵਾਲੀ ਚੀਜ਼ ਕੀ ਹੋਊਗੀ? ਤੁਸੀਂ ਦੇਖੋ ਤਾਂ ਫਿਰ ਏਲੀਅਨ ਹੀ ਹੋਊਗਾ। ਇਹ ਜਿਹਦਾ ਬੀਜ ਹੀ ਨਹੀਂ ਹੈਗਾ ਉਹ ਕਿੱਥੋਂ ਆ ਗਿਆ? ਬੀਜ ਤੋਂ ਬਿਨਾਂ ਤਾਂ ਬੰਦਾ ਨਹੀਂ ਬਣਦਾ। ਤੇ ਉਹਦੇ 'ਚ ਬੀਜ ਇੱਕ ਵੀ ਨਹੀਂ। ਉਹਨੂੰ ਅਸੀਂ ਖੁਸ਼ ਹੋ ਕੇ ਖਾਂਦੇ ਹਾਂ, ਲੈ ਵੀ ਬੀਜ ਨਹੀਂ ਨਿਕਲੇ, ਵਧੀਆ ਹੋ ਗਿਆ, ਚੱਲ ਕੱਟ ਖਾ। ਕਿਉਂ? ਉਹ ਪਤਾ ਨਹੀਂ ਕਿਹੜੀ ਨਸਲ ਆ, ਪਰ ਜਿਹੜਾ ਅਸਲੀ ਬੀਜ ਭਰਿਆਂ ਵਾਲਾ ਪਪੀਤਾ ਹੁੰਦਾ ਉਹ ਖਾਣਾ ਚਾਹੀਦਾ। ਆਪਾਂ ਭਟਕ ਜਾਂਦੇ ਹਾਂ ਗੱਲ ਤੋਂ ਫੇਰ ਯਾਰ, ਪਰ ਗੱਲ ਆਪਣੀ ਚੱਟਣੀ ਦੀ ਹੋ ਰਹੀ ਸੀ।
ਚਟਨੀ।
ਜਿਹੜੀ ਚੱਟਣੀ ਬਣਾਉਣੀ ਆ ਨਾ, ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਹੀ ਬਣਾਉਣੀ ਆ। ਔਰ ਚੱਟਣੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾਉਣੀਆਂ ਨੇ, ਧਨੀਆ ਪੁਦੀਨਾ ਵੀ ਪਾਉਣਾ। ਉਹਨੂੰ ਜਦੋਂ ਤੁਸੀਂ ਰਗੜਾ ਲਾਉਂਗੇ ਨਾ, ਇੱਕ ਤਾਂ ਹੁਣ ਵਿੱਚ ਕਈ ਕਹਿਣਗੇ ਸਰ ਅਸੀਂ ਅੰਬੀਆਂ ਪਾ ਲਈਏ, ਉਹ ਮੈਨੂੰ ਨਹੀਂ ਪਤਾ ਵੀ ਅੰਬੀਆਂ ਪੈਂਦੀਆਂ ਨੇ, ਉਹ ਅੱਡ ਬਣਦੀ ਹੈ ਚੱਟਣੀ, ਅੰਬੀਆਂ ਦੀ ਉਹ ਬਣਦੀ ਹੈ। ਕਦੇ ਅੰਬ ਦੀ ਗੱਲ ਕਰਾਂਗੇ ਜਦੋਂ ਅੰਬਾਂ ਦਾ ਮੌਸਮ ਹੋਊਗਾ। ਪਰ ਹੁਣ ਜਿਹੜਾ ਮੌਸਮ ਗਰਮੀ ਦਾ, ਇਹ ਸਰਦੀ ਦਾ ਮੌਸਮ ਹੈ, ਠੰਡ ਦਾ ਮੌਸਮ ਹੈ, ਇਹਦੇ ਵਿੱਚ ਆਪਾਂ ਨੇ ਖਾਸ ਕਰਕੇ ਇਹ ਚੱਟਣੀ ਬਣਾਉਣੀ ਹੈ ਜਿਹੜੀ ਅੰਦਰੋਂ ਸਰੀਰ ਨੂੰ ਤੰਦਰੁਸਤ ਰੱਖੇ, ਜੋੜਾਂ ਨੂੰ ਦਰਦਾਂ ਨੂੰ ਠੀਕ ਰੱਖੇ ਔਰ ਨਿਗਾਹ ਨੂੰ ਠੀਕ ਰੱਖੇ ਔਰ ਤੁਹਾਡੇ ਦੰਦਾਂ ਨੂੰ ਠੀਕ ਰੱਖੇ, ਤੁਹਾਡੇ ਵਾਲਾਂ ਨੂੰ ਠੀਕ ਰੱਖੇ। ਇਹ ਚੱਟਣੀ ਕਈ ਵਾਰੀ ਤਾਂ ਆਪਣੇ ਜਸ ਕੀ ਆ, ਮੈਂ ਘਰ ਜਾਂਦਾ ਸ਼ਾਮ ਨੂੰ, ਵਾਈਫ ਨੇ ਨਾ ਉਹ ਪਰੌਂਠੇ ਬਣਾਏ ਹੁੰਦੇ ਆ ਦੂਜੇ ਪਲੇਨ ਮਤਲਬ ਆਮ ਸਿੰਪਲ।
ਹੂੰ ਸਿੰਪਲ ਸਿੰਪਲ ਸਿੰਪਲ, ਹਾਂਜੀ।
ਉਹ ਫਿਰ ਨਾ ਉਹਨੂੰ ਮੈਂ ਕਿਹਾ ਹੁੰਦਾ, ਮੈਂ ਤਿੰਨ ਖੂੰਜਿਆਂ ਵਾਲੇ ਬਣਾ।
ਅੱਛਾ।
ਹਾਂ, ਕਹਿੰਦੀ ਤੁਸੀਂ ਤਿੰਨ ਖੂੰਜਿਆਂ ਵਾਲੇ, ਮੈਂ ਕਿਹਾ ਮੇਰੀ ਬੀਬੀ ਬਣਾਉਂਦੀ ਹੁੰਦੀ ਸੀ, ਹੈ ਨਾ।
ਹੂੰ
ਤਾਂ ਜਦੋਂ ਅਸੀਂ ਬੀਬੀ ਦਾ ਨਾਂ ਲੈਂਦੇ ਹਾਂ ਸਾਡਾ ਗਲਾ ਭਰ ਜਾਂਦਾ, ਤੇ ਉਹ ਬਣਾਉਂਦੀ ਸੀ।
ਹੂੰ
ਤੇ ਨਾ ਮੈਂ ਕਿਹਾ ਜਦ ਤੂੰ ਉਹ ਬਣਾਉਣੀ ਆ ਸਾਨੂੰ ਤੇਰੇ ਹੱਥਾਂ 'ਚੋਂ ਵੀ ਉਹੀ ਖੁਸ਼ਬੂ ਆਉਂਦੀ ਆ।
ਹੂੰ
ਤੇ ਉਹਨੇ ਬਣਾਇਆ ਹੁੰਦਾ ਤੇ ਚੱਟਣੀ ਇਹੀ ਬਣਾਈਆਂ ਹੁੰਦੀਆਂ ਨੇ। ਕਈ ਵਾਰੀ ਉਹ ਚੱਟਣੀ ਨਾਲ ਹੀ ਖਾ ਜਾਂਦੇ ਆ।
ਹੂੰ
ਅੱਛਾ, ਉਸ ਤੋਂ ਬਾਅਦ ਦੁੱਧ ਬਣਾਇਆ ਹੁੰਦਾ, ਹਲਦੀ ਪਾ ਕੇ ਉਹ 'ਚ ਕੇਸਰ ਪਾ ਕੇ ਦੁੱਧ ਪੀ ਲਈਦਾ, ਸੌ ਜਾਂਦੇ ਆ।
ਹੂੰ
ਸਵੇਰੇ ਉੱਠ ਕੇ ਫਿਰ ਲੋਕਾਂ ਦੀ ਸੇਵਾ 'ਚ ਆ ਜਾਂਦੇ ਆ।
ਹਾਂਜੀ।
ਮਤਲਬ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਜੇ ਤੁਸੀਂ ਇਹਦੇ ਨਾਲ ਜ਼ਿੰਦਗੀ ਜੀਓਗੇ ਤਾਂ ਤੁਹਾਡੇ ਬੱਚੇ ਵੀ ਖੁਸ਼ ਰਹਿਣਗੇ, ਤੁਸੀਂ ਵੀ ਖੁਸ਼ ਰਹੋਗੇ, ਤੁਹਾਡੀ ਸਿਹਤ ਵੀ ਬਹੁਤ ਵਧੀਆ ਰਹੂਗੀ।
ਹੂੰ।
ਔਰ ਅੱਜ ਗੱਲ ਚੱਟਣੀ ਦੀ ਕੀਤੀ ਹੈ, ਮੈਨੂੰ ਉਮੀਦ ਹੈ ਵੀ ਤੁਸੀਂ ਬਣਾਓਗੇ, ਖਾਓਗੇ, ਆਉਂਦੇ ਜਾਂਦੇ ਮੇਰੇ ਲਈ ਵੀ ਡੱਬੀ 'ਚ ਪਾ ਕੇ ਲਿਆਓਗੇ। ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਜੀ।
ਜੁੜੇ ਰਹੋ ਸਾਡੇ ਨਾਲ, ਮਿਲਦੇ ਰਹੋ ਇਜਾਜ਼ਤ, ਸਤਿ ਸ਼੍ਰੀ ਅਕਾਲ।